Preview.
Global Awareness News ਦੇ ਵਿੱਚ ਸਾਡੇ ਚੀਫ ਸਾਹਿਬ ਜਿਹੜੇ ਨਵੇਂ ਜਲੰਧਰ ਦੇ ਵਿੱਚ ਜੁਆਇਨ ਕੀਤਾ, ਉਹਨਾਂ ਦਾ ਸਵਾਗਤ ਹੈ। ਅਸੀਂ ਉਹਨਾਂ ਕੋਲ ਜਾਣਾਂਗੇ ਕਿ ਉਹਨਾਂ ਨੇ ਇਸ ਮੁਕਾਮ ਤੱਕ ਕਿਸ ਅਹੁਦੇ ਤੋਂ ਸ਼ੁਰੂ ਕਰਕੇ ਇੱਥੇ ਤੱਕ ਪਹੁੰਚੇ ਨੇ। ਚੀਫ ਸਾਹਿਬ।
ਮੈਂ ਸਾਰਿਆਂ ਦਾ ਸਵਾਗਤ ਕਰਦਾ। ਮੈਂ 3 ਜਨਵਰੀ 1994 'ਚ ਬਿਜਲੀ ਬੋਰਡ 'ਚ ਜੁਆਇਨ ਕੀਤਾ। ਪਹਿਲੀ ਪੋਸਟਿੰਗ ਮੇਰੀ BBMB ਸੀਗੀ। ਸਾਲ ਮੈਂ BBMB ਚਲਾਇਆ। ਉਹਦੇ ਬਾਅਦ ਮੈਂ ਰਈਏ ਸਬ ਡਿਵੀਜ਼ਨ 'ਚ ਜੂਨ 1995 'ਚ ਜੁਆਇਨ ਕੀਤਾ। 6 ਸਾਲ ਮੈਂ ਐਜ਼ SDO ਉੱਥੇ ਰਈਏ ਰਿਹਾ। ਉਹਦੇ ਬਾਅਦ ਫਿਰ ਮੈਂ ਗੁਰੂ ਦੀ ਨਗਰੀ ਅੰਮ੍ਰਿਤਸਰ ਗੋਲਡਨ ਟੈਂਪਲ ਸਬ ਡਿਵੀਜ਼ਨ 'ਚ ਲੋਕਾਂ ਦੀ ਸੇਵਾ ਕੀਤੀ। ਉੱਥੇ ਮੈਂ 4 ਸਾਲ ਰਿਹਾ। ਉਹਦੇ ਬਾਅਦ ਮੈਂ ਅੰਮ੍ਰਿਤਸਰ ਹੀ ਐਜ਼ SDO ਰਿਹਾ। ਉਹਦੇ ਬਾਅਦ ਐਕਸੀਅਨ ਦੀ ਪ੍ਰਮੋਸ਼ਨ ਹੋਣ 'ਤੇ ਮੈਂ ਉੱਥੇ P&M 'ਚ ਰਿਹਾ, ਐਕਸੀਅਨ P&M Amritsar. ਉਸ ਦੇ ਬਾਅਦ ਮੈਂ ਐਜ਼ ਏ ਐਕਸੀਅਨ ਐਨਫੋਰਸਮੈਂਟ 1 ਅੰਮ੍ਰਿਤਸਰ ਰਿਹਾ। ਫਿਰ ਉਹਦੇ ਬਾਅਦ APDRP ਜਦ ਪ੍ਰੋਜੈਕਟ ਆਇਆ, L&T ਦਾ ਪ੍ਰੋਜੈਕਟ ਸ਼ਹਿਰ ਨੂੰ ਸੁਧਾਰਨ ਦਾ, ਉਹ ਕੰਮ ਕਰਾਇਆ ਤੇ 2 ਕੁ ਸਾਲ ਮੈਂ APDRP ਚਲਾਏ। ਉਹਦੇ ਬਾਅਦ ਫਿਰ ਮੈਂ ਐਨਫੋਰਸਮੈਂਟ ਐਜ਼ ਏ ਐਕਸੀਅਨ ਰਿਹਾ, ਐਨਫੋਰਸਮੈਂਟ 3 'ਚ। ਉਹਦੇ ਬਾਅਦ ਫਿਰ ਮੈਂ as a XEN technical audit ਰਿਹਾ। ਇਹਦੇ ਬਾਅਦ ਮੇਰੀ ਪ੍ਰਮੋਸ਼ਨ ਐਜ਼ ਏ SE ਹੋਈ ਤੇ ਮੈਂ ਪਟਿਆਲੇ ਐਜ਼ ਏ SE ਰਿਹਾ। ਉਹਦੇ ਬਾਅਦ ਫਿਰ ਮੈਂ ਟ੍ਰਾਂਸਫਰ ਹੋ ਕੇ SE metering ਇੱਥੇ ਜਲੰਧਰ ਰਿਹਾ। 2 ਸਾਲ ਮੈਂ ਇੱਥੇ ਜਲੰਧਰ ਰਿਹਾ।
ਇਹ ਕਿਹੜੇ ਸਾਲ ਰਹੇ ਆਪਾਂ ਸਰ?
ਇਹ ਮੈਂ ਰਿਹਾ 2021 'ਚ, 21 ਤੋਂ ਲੈ ਕੇ ਤੇ 22 ਤੱਕ ਰਿਹਾ। ਉਹਦੇ ਬਾਅਦ 2022 ਤੋਂ ਬਾਅਦ ਮੈਂ ਫਿਰ ਅੰਮ੍ਰਿਤਸਰ ਸਿਟੀ ਸਰਕਲ 22 ਤੋਂ ਲੈ ਕੇ ਤੇ 12/24 ਤੱਕ ਰਿਹਾ। ਉਹਦੇ ਬਾਅਦ ਹੁਣ ਪ੍ਰਮੋਸ਼ਨ ਹੋ ਕੇ ਮੈਂ ਚੀਫ ਇੰਜੀਨੀਅਰ ਨਾਰਥ ਜ਼ੋਨ ਜਲੰਧਰ ਵਿੱਚ ਆਇਆ।
ਤੁਹਾਡਾ ਜਲੰਧਰ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਸਾਡੇ ਪੂਰੇ ਟੀਮ ਵੱਲੋਂ। ਮੈਂ ਹੁਣ ਇਹ ਜਾਣਨਾ ਚਾਹਾਂਗਾ ਕਿ ਤੁਸੀਂ ਇੱਥੇ ਆਪਣੇ ਜਿਹੜੇ ਕਰਮਚਾਰੀਆਂ ਤੋਂ ਕੀ ਆਸ ਕਰਦੇ ਹੋ ਔਰ ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਜਿਹਦੇ ਨਾਲ ਇਹ ਸਰਵਿਸ ਸੁਚਾਰੂ ਰੂਪ ਤੇ ਲੋਕਾਂ ਨੂੰ ਜਿਹੜੀਆਂ ਉਹ ਮਿਲਦੀਆਂ ਰਹਿਣ ਔਰ ਆਪ ਜੀ ਦੀ ਵੀ ਸ਼ੋਭਾ ਹੁੰਦੀ ਰਹੇ?
ਮੈਂ ਆਪਣੇ ਕਰਮਚਾਰੀਆਂ ਤੋਂ ਇਹ ਆਸ ਕਰਦਾ ਕਿ ਉਹ ਇਮਾਨਦਾਰੀ ਨਾਲ ਤੇ ਆਪਣਾ ਇਹ ਪੂਰਾ ਦਿਨ ਤੇ ਦਿਲ ਨਾਲ ਲਾ ਕੇ ਲੋਕਾਂ ਨੂੰ ਅੱਛੀ ਸੇਵਾ ਦੇਣ, ਉਹਨਾਂ ਦੇ ਮੀਟਰ ਟਾਈਮ 'ਤੇ ਲਾਉਣ, ਜੇ ਮੀਟਰ ਸੜੇ ਆ ਉਹਨਾਂ ਨੂੰ ਟਾਈਮ 'ਤੇ ਚੇਂਜ ਕਰਨ, ਮਤਲਬ ਲੋਕਾਂ ਨੂੰ ਕਿਸੇ ਵੀ ਕੰਪਲੇਂਟ ਦਾ ਮੌਕਾ ਨਾ ਦੇਣ।
ਹੋਰ ਸਰ, ਤੁਹਾਡੇ ਕੋਲ ਕਿਹੜੇ ਨਵੇਂ ਪ੍ਰੋਜੈਕਟ ਹੈਗੇ ਨੇ ਜਿਹੜੇ ਤੁਹਾਡੇ ਧਿਆਨ 'ਚ ਜਦੋਂ ਤੁਸੀਂ ਇਹ ਸੀਟ ਸੰਭਾਲੀ ਹੈ?
ਹਾਲੇ ਮੈਂ ਜੁਆਇਨ ਕੀਤੇ ਮੈਨੂੰ 2 ਹੀ ਦਿਨ ਹੋਏ ਆ। ਵੈਸੇ ਮੈਂ ਡਾਟਾ ਲੈ ਰਿਹਾ ਹਾਂ, ਪਰ ਐਟ ਪ੍ਰੈਜ਼ੈਂਟ 'ਤੇ ਜੋ ਵੀ ਹੈਗੀ ਵੀ ਅੱਜ ਕੱਲ੍ਹ ਆਈਡਲ ਸੀਜ਼ਨ ਹੁੰਦਾ, ਨਏ ਫੀਡਰ ਜਿਹੜੇ ਖਿੱਚਣ ਵਾਲਾ ਕੰਮ ਹੈ ਕਿ ਤਾਂ ਕਿ ਗਰਮੀਆਂ 'ਚ ਲੋਕਾਂ ਨੂੰ ਪ੍ਰੋਬਲਮ ਨਾ ਆਏ, ਡੀਲੋਡਿੰਗ ਦੇ ਕੰਮ, ਫੀਡਰਾਂ ਦੇ ਡੀਲੋਡਿੰਗ ਦੇ ਕੰਮ। ਇਸ ਤੋਂ ਇਲਾਵਾ ਜਿਹੜੇ ਨਏ ਬਿਜਲੀ ਘਰ ਬਣਨੇ ਆ, ਉਹਨਾਂ ਨੂੰ ਛੇਤੀ ਛੇਤੀ ਕੰਮ ਤਾਂ ਕਿ ਗਰਮੀਆਂ 'ਚ ਉਹ ਚਾਲੂ ਹੋ ਸਕਣ, ਇੱਦਾਂ ਦੇ ਕੰਮ ਮੈਂ ਕਰਾਉਣ ਦੀ ਕੋਸ਼ਿਸ਼ ਕਰਾਂਗਾ।
ਸਰ, ਆਪਣੀ ਕਿੰਨੀ ਸਰਵਿਸ ਰਹਿ ਗਈ ਹੈ?
ਮੈਂ 26 'ਚ ਰਿਟਾਇਰਮੈਂਟ ਹੈਗੀ ਮੇਰੀ, ਤੋ ਉਨੀ ਚਿਰ ਤੱਕ ਮੈਂ ਜਿੰਨਾ ਵੀ ਹੋ ਸਕਾ ਮਹਿਕਮੇ ਦਾ ਤੇ ਲੋਕਾਂ ਦੀ ਸੇਵਾ ਕਰਨ ਦਾ ਜਿੰਨਾ ਵੀ ਮੈਂ ਹੋ ਸਕਾ ਕਰਾਂਗਾ।
ਚੀਫ ਸਾਹਿਬ, ਤੁਹਾਨੂੰ ਨਵੇਂ ਸਾਲ ਦੀਆਂ ਵੀ ਮੁਬਾਰਕਾਂ ਅਸੀਂ ਦਿੰਦੇ ਹਾਂ।
ਮੈਂ ਸਾਰਿਆਂ ਨੂੰ, ਆਪਣੇ ਮੁਲਾਜ਼ਮਾਂ ਨੂੰ ਅਤੇ ਸਾਰੇ ਖਪਤਕਾਰਾਂ ਨੂੰ ਨਵੇਂ ਸਾਲ 2025 ਦੀ ਵਧਾਈ ਦਿੰਦਾ।
ਧੰਨਵਾਦ ਜੀ।